ਵਾਹਿਗੁਰੂ ਜੀ। ਵਿਸਾਖੀ ਦਾ ਮੇਲਾ ਲੱਗਣ ਵਿੱਚ ਹਾਲੇ ਪੰਜ ਮਹੀਨੇ ਰਹਿੰਦੇ ਸਨ। ਇਸ ਲਈ ਜ਼ਕਰੀਆ ਖਾਂ ਨੇ ਪੂਰੀ ਤਿਆਰੀ ਸ਼ੁਰੂ ਕਰ ਦਿੱਤੀ। ਜ਼ਕਰੀਆ ਖਾਂ ਉੱਪਰੋਂ-ਉੱਪਰੋਂ ਸਿੱਖਾਂ ਨਾਲ ਬੜੀ ਨਰਮੀ ਨਾਲ ਪੇਸ਼ ਆਉਣ ਲੱਗਾ। ਉਸ ਦਰਬਾਰ ਸਾਹਿਬ ਦੇ ਤਾਲੇ ਵੀ ਖੋਲ੍ਹ ਦਿੱਤੇ ਅਤੇ ਭਾਈ ਮਨੀ ਸਿੰਘ ਨੂੰ ਰਹਿਤ ਮਰਿਆਦਾ ਚਲਾਉਣ ਦੀ ਆਗਿਆ ਵੀ ਦੇ ਦਿੱਤੀ। ਸਰੋਵਰ ਦੇ ਬਾਹਰ ਫੌਜ ਦਾ ਪਹਿਰਾ ਲੱਗਾ ਹੋਣ ਕਰਕੇ ਕੋਈ ਵੀ ਸਿੱਖ ਇਸ਼ਨਾਨ ਕਰਨ ਨਹੀਂ ਸੀ ਆਉਂਦਾ, ਪਰ ਜੇ ਕੋਈ ਭੁੱਲਾ-ਭਟਕਾ ਸ਼ਹਿਰ ਨਿਵਾਸੀ ਆ ਵੀ ਜਾਂਦਾ ਸੀ ਤਾਂ ਉਸ ਨੂੰ ਡਾਂਟ-ਡਪਟ ਕੇ ਛੱਡ ਦਿੱਤਾ ਜਾਂਦਾ ਸੀ। ਕੋਮਲ ਹਿਰਦੇ ਦੇ ਮਾਲਕ ਭਾਈ ਮਨੀ ਸਿੰਘ ਇਹ ਸਮਝ ਗਏ ਕਿ ਜ਼ਕਰੀਆ ਖਾਂ ਨੇ ਠੀਕ ਹੀ ਆਪਣਾ ਰਵੱਈਆ ਬਦਲ ਲਿਆ ਸੀ। ਜਿਹੜਾ ਆਪ ਚੰਗਾ ਹੋਵੇ, ਉਹ ਦੂਸਰਿਆਂ ਨੂੰ ਵੀ ਚੰਗਾ ਹੀ ਸਮਝਦਾ ਏ। ਜਦ ਵਿਸਾਖੀ ਦਾ ਤਿਉਹਾਰ ਨੇੜੇ ਆਇਆ ਤਾਂ ਭਾਈ ਮਨੀ ਸਿੰਘ ਨੇ ਸਭ ਸਿੱਖ ਜਥਿਆਂ ਨੂੰ ਸੁਨੇਹੇ ਭੇਜ ਦਿੱਤੇ ਤੇ ਨਾਲ ਇਹ ਵੀ ਕਹਿ ਦਿੱਤਾ ਕਿ ਜ਼ਕਰੀਆ ਖਾਂ ਦਾ ਰਵੱਈਆ ਹੁਣ ਬਹੁਤ ਬਦਲਿਆ ਹੋਇਆ ਏ। ਪਰ ਜਦ ਵਿਸਾਖੀ ਦਾ ਸਮਾਂ ਨੇੜੇ ਆਇਆ ਤਾਂ ਲਾਹੌਰ ਦੇ ਸਿੰਘਾਂ ਨੇ ਭਾਈ ਮਨੀ ਸਿੰਘ ਨੂੰ ਆ ਕੇ ਦੱਸਿਆ ਕਿ ਇਸ ਵਾਰ ਮੁਗ਼ਲਾਂ ਬਹੁਤ ਵੱਡੀ ਤਿਆਰੀ ਕੀਤੀ ਹੈ ਅਤੇ ਉਹ ਧੋਖੇ ਨਾਲ ਸਿੱਖਾਂ ਨੂੰ ਮਾਰਨਾ ਚਾਹੁੰਦੇ ਹਨ। ਭਾਈ ਮਨੀ ਸਿੰਘ ਨੇ ਫੇਰ ਸਿੰਘਾਂ ਨੂੰ ਸੁਨੇਹੇ ਭੇਜ ਦਿੱਤੇ ਕਿ ਉਹ ਮੇਲੇ 'ਤੇ ਨਾ ਆਉਣ। ਵਿਸਾਖੀ 'ਤੇ ਕੋਈ ਸਿੱਖ ਵੀ ਨਾ ਆਇਆ। ਜਦ ਜ਼ਕਰੀਆ ਖਾਂ ਨੂੰ ਪਤਾ ਲੱਗਾ ਕਿ ਉਸ ਦੀ ਸਾਰੀ ਯੋਜਨਾ ਫੇਲ੍ਹ ਹੋ ਗਈ ਹੈ ਤਾਂ ਉਹ ਬਹੁਤ ਕ੍ਰੋਧ ਵਿੱਚ ਆਇਆ। ਉਸ ਆਪਣੇ ਕੁਝ ਸਿਪਾਹੀ ਭਾਈ ਮਨੀ ਸਿੰਘ ਪਾਸੋਂ ਪੰਜ ਹਜ਼ਾਰ ਰੁਪਏ ਉਗਰਾਉਣ ਜਾਂ ਜੇ ਉਹ ਰਕਮ ਨਾ ਦੇਵੇ ਤਾਂ ਗ੍ਰਿਫ਼ਤਾਰ ਕਰਕੇ ਲਿਆਉਣ ਦੀ ਹਦਾਇਤ ਕਰਕੇ ਭੇਜ ਦਿੱਤੇ। ਅੰਮ੍ਰਿਤਸਰ ਦੇ ਕੋਤਵਾਲ ਨੂੰ ਵੀ ਸਖ਼ਤੀ ਨਾਲ ਹਦਾਇਤ ਕਰ ਦਿੱਤੀ ਕਿ ਉਹ ਹਰਿਮੰਦਰ ਸਾਹਿਬ ਨੂੰ ਫਿਰ ਤਾਲੇ ਲਾ ਦੇਵੇ ਤੇ ਦਰਬਾਰ ਸਾਹਿਬ ਇਰਦ-ਗਿਰਦ ਪਹਿਰਾ ਹੋਰ ਸਖ਼ਤ ਕਰ ਦੇਵੇ। ਪੰਜ ਸਵਾਰ ਅੰਮ੍ਰਿਤਸਰ ਦੇ ਕੋਤਵਾਲ ਅਤੇ ਪੁਲਿਸ ਸਮੇਤ ਭਾਈ ਮਨੀ ਸਿੰਘ ਨੂੰ ਮਿਲਣ ਵਾਸਤੇ ਆ ਗਏ। "ਕਿਵੇਂ ਆਉਣਾ ਹੋਇਆ?" ਭਾਈ ਮਨੀ ਸਿੰਘ ਨੇ ਫੌਜੀ ਸਵਾਰਾਂ ਅਤੇ ਕੋਤਵਾਲ ਨੂੰ ਕਿਹਾ। ਲਾਹੌਰ ਤੋਂ ਆਇਆ ਵੱਡਾ ਅਫ਼ਸਰ ਕਹਿਣ ਲੱਗਾ, "ਸਾਨੂੰ ਨਵਾਬ ਸਾਹਿਬ ਨੇ ਭੇਜਿਆ ਹੈ। ਤੁਸੀਂ ਵਿਸਾਖੀ ਦਾ ਮੇਲਾ ਲਾਉਣ ਵਾਸਤੇ ਉਹਨਾਂ ਨੂੰ ਪੰਜ ਹਜ਼ਾਰ ਰੁਪਏ ਦੇਣੇ ਕੀਤੇ ਸੀ। ਇਸ ਲਈ ਅਸੀਂ ਪੰਜ ਹਜ਼ਾਰ ਦੀ ਰਕਮ ਉਗਰਾਉਣ ਵਾਸਤੇ ਆਏ ਹਾਂ।" ਉਸ ਦੀ ਗੱਲ ਸੁਣ ਕੇ ਭਾਈ ਮਨੀ ਸਿੰਘ ਨੂੰ ਬੜਾ ਦੁੱਖ ਹੋਇਆ, ਪਰ ਉਸ ਸ਼ਾਂਤ ਚਿੱਤ ਬੋਲੇ, "ਜਦ ਮੇਲਾ ਹੀ ਨਹੀਂ ਲੱਗਣ ਦਿੱਤਾ ਗਿਆ ਤਾਂ ਪੈਸੇ ਕਾਹਦੇ? ਇੱਥੇ ਤਾਂ ਇੱਕ ਯਾਤਰੂ ਵੀ ਨਹੀਂ ਆਇਆ। ਨਾ ਹੀ ਕੋਈ ਚੜ੍ਹਾਵਾ ਚੜ੍ਹਿਆ ਹੈ। ਅਸੀਂ ਤਾਂ ਸਾਧੂ ਬੰਦੇ ਹਾਂ, ਸਾਡੇ ਪਾਸ ਰਕਮ ਕਿੱਥੋਂ? ਜੇ ਮੇਲਾ ਲੱਗਦਾ, ਚੜ੍ਹਾਵਾ ਚੜ੍ਹਦਾ ਤਾਂ ਅਸੀਂ ਬੜੀ ਖੁਸ਼ੀ ਨਾਲ ਰਕਮ ਅਦਾ ਕਰਦੇ।" ਪਰ ਅਫ਼ਸਰ ਕਹਿਣ ਲੱਗਾ, "ਸਾਨੂੰ ਇਸ ਵਿੱਚ ਬਹਿਸ ਕਰਨ ਦੀ ਲੋੜ ਨਹੀਂ। ਸਾਨੂੰ ਹੁਕਮ ਹੋਇਆ ਹੈ ਕਿ ਪੰਜ ਹਜ਼ਾਰ ਰੁਪਏ ਲੈ ਕੇ ਆਵੋ, ਨਹੀਂ ਤਾਂ ਭਾਈ ਮਨੀ ਸਿੰਘ ਨੂੰ ਗ੍ਰਿਫ਼ਤਾਰ ਕਰਕੇ ਲਿਆਵੋ।" ਜਦ ਭਾਈ ਮਨੀ ਸਿੰਘ ਦੇ ਭਰਾ ਜਗਤ ਸਿੰਘ ਅਤੇ ਪੁੱਤਰ ਗੁਰਬਖ਼ਸ਼ ਸਿੰਘ ਅਤੇ ਚਿੱਤਰ ਸਿੰਘ ਅਤੇ ਹੋਰ ਸਾਥੀਆਂ ਨੇ ਇਹ ਸੁਣਿਆ ਤਾਂ ਉਹ ਇੱਕਦਮ ਤੈਸ਼ ਵਿੱਚ ਆ ਗਏ ਅਤੇ ਕਹਿਣ ਲੱਗੇ, ਇਹ ਕੈਸਾ ਇਨਸਾਫ਼ ਹੈ? ਮੇਲਾ ਲੱਗਣ ਨਹੀਂ ਦਿੱਤਾ, ਪੰਜ ਹਜ਼ਾਰ ਮੰਗਣ ਆ ਗਏ ਹੋ। ਜੇ ਸਾਡੇ ਪਾਸ ਪੰਜ ਹਜ਼ਾਰ ਨਹੀਂ ਤਾਂ ਸਾਡੇ ਬਜ਼ੁਰਗ ਨੂੰ ਕੈਦੀ ਬਣਾਉਣ ਲੱਗੇ ਹੋ। ਭਾਈ ਮਨੀ ਸਿੰਘ ਦੇ ਸਾਥੀਆਂ ਦੀ ਇਹ ਗੱਲ ਸੁਣ ਕੇ ਅਫ਼ਸਰ ਬੜਾ ਕ੍ਰੋਧਵਾਨ ਹੋ ਗਿਆ ਅਤੇ ਕਹਿਣ ਲੱਗਾ, ਤੁਸੀਂ ਹਕੂਮਤ ਨਾਲ ਗੱਦਾਰੀ ਕੀਤੀ ਹੈ। ਇਸ ਜੁਰਮ ਵਿੱਚ ਤੁਹਾਨੂੰ ਸਾਰਿਆਂ ਨੂੰ ਗ੍ਰਿਫ਼ਤਾਰ ਕੀਤਾ ਜਾਂਦਾ ਹੈ। ਫਿਰ ਉਸ ਕੋਤਵਾਲ ਨੂੰ ਕਿਹਾ ਕਿ ਭਾਈ ਮਨੀ ਸਿੰਘ ਅਤੇ ਉਸ ਦੇ ਸਾਰੇ ਸਾਥੀਆਂ ਨੂੰ ਗ੍ਰਿਫ਼ਤਾਰ ਕਰ ਲਿਆ ਜਾਵੇ। ਜਦ ਸ਼ਹਿਰ ਦੇ ਲੋਕਾਂ ਨੂੰ ਇਹ ਪਤਾ ਲੱਗਾ ਤਾਂ ਉਹ ਭਾਈ ਮਨੀ ਸਿੰਘ ਪਾਸ ਆਏ ਅਤੇ ਕਹਿਣ ਲੱਗੇ, ਪੰਜ ਹਜ਼ਾਰ ਰੁਪਏ ਦੀ ਕੀ ਗੱਲ ਹੈ, ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਕਰਕੇ ਦੇ ਦਿੰਦੇ ਹਾਂ। ਇਸ ਸੰਤ ਮਹਾਰਾਜ ਨੂੰ ਇਸ ਉਮਰ ਵਿੱਚ ਕਿਉਂ ਕੈਦ ਕਰਦੇ ਹੋ? ਪਰ ਭਾਈ ਮਨੀ ਸਿੰਘ ਕਹਿਣ ਲੱਗੇ, ਅਸੀਂ ਕਿਸੇ ਪਾਸੋਂ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਨਹੀਂ ਦੇਣੇ। ਅਸੀਂ ਝੂਠ ਅੱਗੇ ਝੂਠੇ ਨਹੀਂ ਬਣ ਜਾਣਾ। ਸਾਡਾ ਸਰਕਾਰ ਨਾਲ ਸਮਝੌਤਾ ਹੋਇਆ ਹੈ ਕਿ ਛੇ ਦਿਨ ਮੇਲਾ ਲੱਗਣ ਦਿੱਤਾ ਜਾਵੇ। ਤਾਂ ਅਸੀਂ ਪੰਜ ਹਜ਼ਾਰ ਰੁਪਏ ਤਾਰ ਦੇਵਾਂਗੇ। ਪਰ ਇਹਨਾਂ ਨੇ ਇਸੇ ਮੇਲੇ ਦੇ ਬਹਾਨੇ ਸਾਰੇ ਸਿੱਖਾਂ ਨੂੰ ਫੜਨ ਜਾਂ ਮਾਰਨ ਦਾ ਫੈਸਲਾ ਕਰ ਲਿਆ ਸੀ। ਸਾਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਪਰ ਸਾਨੂੰ ਇਹ ਖੁਸ਼ੀ ਜ਼ਰੂਰ ਹੋਈ ਹੈ ਕਿ ਅਸੀਂ ਪਿਆਰੇ ਸਿੰਘਾਂ ਦੀਆਂ ਜਾਨਾਂ ਬਚਾ ਸਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।